ਜਲੰਧਰ ਦੇ ਪੁਲਿਸ ਕਮਿਸ਼ਨਰ ਅੱਜ ਇੰਡੀਅਨ ਆਇਲ ਪਲਾਂਟ ਦੇ ਵਿੱਚ ਪਹੁੰਚੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਪਲਾਂਟ ਦੇ ਨਾਲ ਮੀਟਿੰਗ ਹੋਈ ਹੈ। ਸਰ, ਕੀ ਕੀ ਮੀਟਿੰਗ ਦੇ ਵਿੱਚ ਵਿਚਾਰ ਸਾਂਝੇ?
ਕਿ ਕੱਲ ਨੂੰ ਅੱਗੇ ਨੂੰ ਕੋਈ ਇਦਾਂ ਦੀ ਕੋਈ ਇਸ਼ੂ ਹੋਏ ਤਾਂ ਕਿ ਕਿਵੇਂ ਆਪਾਂ ਉਹਨੂੰ ਰਿਜ਼ੋਲਵ ਕਰੀਏ। ਤਾਂ ਹੁਣ ਤਾਂ ਬਿਲਕੁਲ ਸਪਲਾਈ ਜਿਹੜੀ ਹੈ ਆਮ ਦਿਨ ਵਾਂਗੂ ਚੱਲ ਰਹੀ ਹੈ ਤੇ ਮਿਸ ਇਨਫੋਰਮੇਸ਼ਨ, ਇਹੀ ਅਪੀਲ ਹੈ ਪਬਲਿਕ ਨੂੰ, ਮਿਸ ਇਨਫੋਰਮੇਸ਼ਨ 'ਚ ਨਾ ਜਾਓ, ਪੈਨਿਕ ਬਾਇੰਗ ਨਾ ਕਰੋ। ਤੇ ਵੈਸੇ ਵੀ ਕੱਲ ਸ਼ਾਮ ਨੂੰ ਅ, ਸੁਚਾਰੂ ਰੂਪ ਨਾਲ ਟੈਂਕਰਸ ਦੀ ਇਨਕਮਿੰਗ ਐਂਡ ਆਊਟਗੋਇੰਗ ਉਹ ਸ਼ੁਰੂ ਹੋ ਗਈ ਸੀਗੀ।
ਇਹ ਸਰ, ਅਫਵਾਹਾਂ ਸੋਸ਼ਲ ਮੀਡੀਆ ਦੇ ਵਿੱਚ ਚੱਲ ਰਹੀਆਂ ਸੀ, ਹਾਂ ਵੀ ਹੜਤਾਲ ਫਿਰ ਚੱਲ ਜਾਏਗੀ, ਟਰੱਕ ਆਪਰੇਟਰਾਂ ਦੀ ਕਿਹੜੀ ਹੜਤਾਲ ਹੈ, ਫਿਰ ਵੀ ਕਿਹੜੇ ਪੈਟਰੋਲ ਪੰਪ ਬੰਦ ਹੋਣਗੇ, ਲੋਕਾਂ ਨੂੰ ਫਿਰ ਵੀ ਇਸ ਦੇ ਉੱਤੇ।
ਨਹੀਂ ਨਹੀਂ, ਕੋ- ਕੋਈ ਕਿ- ਕਿਸੇ ਪੈਨਿਕ ਕਰਨ ਦੀ ਬਿਲਕੁਲ ਲੋੜ ਨਹੀਂ ਹੈ ਜੀ। ਹਰ ਚੀਜ਼ ਨਾਰਮਲ ਹੈ। ਤੁਸੀਂ ਸ਼ਹਿਰ ਦਾ ਅ, ਜਾਇਜ਼ਾ ਵੀ ਲੈ ਸਕਦੇ ਹੋ ਜੀ।
ਪੰਜਾਬ ਦੀ ਗੱਲ ਕਰੀਏ, ਇੱਥੋਂ ਜਲੰਧਰ ਤੋਂ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨਾ?
ਕੋਈ ਸੱਠ percent western of West Punjab ਨੂੰ ਜਾਂਦਾ ਹੈ ਤੇ ਉਹ ਜਾ ਰਿਹਾ ਜੀ ਹੁਣ।
ਟਰੱਕ ਯੂਨੀਅਨ ਵੱਲੋਂ ਪ੍ਰਧਾਨ ਹੈਪੀ ਸੰਧੂ ਵੱਲੋਂ ਵੀ ਕੱਲ੍ਹ ਇੱਕ ਵੀਡੀਓ ਵਾਇਰਲ ਕੀਤੀ।
ਇਨ ਇਨ ਸਾਰਿਆਂ ਨੂੰ ਅੰਗੇਜ ਕਰ ਲਿੱਤਾ ਗਿਆ ਜੀ।
ਜਲੰਧਰ ਦੇ ਪੁਲਿਸ ਕਮਿਸ਼ਨਰ ਅੱਜ ਇੰਡੀਅਨ ਆਇਲ ਪਲਾਂਟ ਦੇ ਵਿੱਚ ਪਹੁੰਚੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਪਲਾਂਟ ਦੇ ਨਾਲ ਮੀਟਿੰਗ ਹੋਈ ਹੈ। ਸਰ, ਕੀ ਕੀ ਮੀਟਿੰਗ ਦੇ ਵਿੱਚ ਵਿਚਾਰ ਸਾਂਝੇ?
ਕਿ ਕੱਲ ਨੂੰ ਅੱਗੇ ਨੂੰ ਕੋਈ ਇਦਾਂ ਦੀ ਕੋਈ ਇਸ਼ੂ ਹੋਏ ਤਾਂ ਕਿ ਕਿਵੇਂ ਆਪਾਂ ਉਹਨੂੰ ਰਿਜ਼ੋਲਵ ਕਰੀਏ। ਤਾਂ ਹੁਣ ਤਾਂ ਬਿਲਕੁਲ ਸਪਲਾਈ ਜਿਹੜੀ ਹੈ ਆਮ ਦਿਨ ਵਾਂਗੂ ਚੱਲ ਰਹੀ ਹੈ ਤੇ ਮਿਸ ਇਨਫੋਰਮੇਸ਼ਨ, ਇਹੀ ਅਪੀਲ ਹੈ ਪਬਲਿਕ ਨੂੰ, ਮਿਸ ਇਨਫੋਰਮੇਸ਼ਨ 'ਚ ਨਾ ਜਾਓ, ਪੈਨਿਕ ਬਾਇੰਗ ਨਾ ਕਰੋ। ਤੇ ਵੈਸੇ ਵੀ ਕੱਲ ਸ਼ਾਮ ਨੂੰ ਅ, ਸੁਚਾਰੂ ਰੂਪ ਨਾਲ ਟੈਂਕਰਸ ਦੀ ਇਨਕਮਿੰਗ ਐਂਡ ਆਊਟਗੋਇੰਗ ਉਹ ਸ਼ੁਰੂ ਹੋ ਗਈ ਸੀਗੀ।
ਇਹ ਸਰ, ਅਫਵਾਹਾਂ ਸੋਸ਼ਲ ਮੀਡੀਆ ਦੇ ਵਿੱਚ ਚੱਲ ਰਹੀਆਂ ਸੀ, ਹਾਂ ਵੀ ਹੜਤਾਲ ਫਿਰ ਚੱਲ ਜਾਏਗੀ, ਟਰੱਕ ਆਪਰੇਟਰਾਂ ਦੀ ਕਿਹੜੀ ਹੜਤਾਲ ਹੈ, ਫਿਰ ਵੀ ਕਿਹੜੇ ਪੈਟਰੋਲ ਪੰਪ ਬੰਦ ਹੋਣਗੇ, ਲੋਕਾਂ ਨੂੰ ਫਿਰ ਵੀ ਇਸ ਦੇ ਉੱਤੇ।
ਨਹੀਂ ਨਹੀਂ, ਕੋ- ਕੋਈ ਕਿ- ਕਿਸੇ ਪੈਨਿਕ ਕਰਨ ਦੀ ਬਿਲਕੁਲ ਲੋੜ ਨਹੀਂ ਹੈ ਜੀ। ਹਰ ਚੀਜ਼ ਨਾਰਮਲ ਹੈ। ਤੁਸੀਂ ਸ਼ਹਿਰ ਦਾ ਅ, ਜਾਇਜ਼ਾ ਵੀ ਲੈ ਸਕਦੇ ਹੋ ਜੀ।
ਪੰਜਾਬ ਦੀ ਗੱਲ ਕਰੀਏ, ਇੱਥੋਂ ਜਲੰਧਰ ਤੋਂ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨਾ?
ਕੋਈ ਸੱਠ percent western of West Punjab ਨੂੰ ਜਾਂਦਾ ਹੈ ਤੇ ਉਹ ਜਾ ਰਿਹਾ ਜੀ ਹੁਣ।
ਟਰੱਕ ਯੂਨੀਅਨ ਵੱਲੋਂ ਪ੍ਰਧਾਨ ਹੈਪੀ ਸੰਧੂ ਵੱਲੋਂ ਵੀ ਕੱਲ੍ਹ ਇੱਕ ਵੀਡੀਓ ਵਾਇਰਲ ਕੀਤੀ।
ਇਨ ਇਨ ਸਾਰਿਆਂ ਨੂੰ ਅੰਗੇਜ ਕਰ ਲਿੱਤਾ ਗਿਆ ਜੀ।
ਜਲੰਧਰ ਦੇ ਪੁਲਿਸ ਕਮਿਸ਼ਨਰ ਅੱਜ ਇੰਡੀਅਨ ਆਇਲ ਪਲਾਂਟ ਦੇ ਵਿੱਚ ਪਹੁੰਚੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਪਲਾਂਟ ਦੇ ਨਾਲ ਮੀਟਿੰਗ ਹੋਈ ਹੈ। ਸਰ, ਕੀ ਕੀ ਮੀਟਿੰਗ ਦੇ ਵਿੱਚ ਵਿਚਾਰ ਸਾਂਝੇ?
ਕਿ ਕੱਲ ਨੂੰ ਅੱਗੇ ਨੂੰ ਕੋਈ ਇਦਾਂ ਦੀ ਕੋਈ ਇਸ਼ੂ ਹੋਏ ਤਾਂ ਕਿ ਕਿਵੇਂ ਆਪਾਂ ਉਹਨੂੰ ਰਿਜ਼ੋਲਵ ਕਰੀਏ। ਤਾਂ ਹੁਣ ਤਾਂ ਬਿਲਕੁਲ ਸਪਲਾਈ ਜਿਹੜੀ ਹੈ ਆਮ ਦਿਨ ਵਾਂਗੂ ਚੱਲ ਰਹੀ ਹੈ ਤੇ ਮਿਸ ਇਨਫੋਰਮੇਸ਼ਨ, ਇਹੀ ਅਪੀਲ ਹੈ ਪਬਲਿਕ ਨੂੰ, ਮਿਸ ਇਨਫੋਰਮੇਸ਼ਨ 'ਚ ਨਾ ਜਾਓ, ਪੈਨਿਕ ਬਾਇੰਗ ਨਾ ਕਰੋ। ਤੇ ਵੈਸੇ ਵੀ ਕੱਲ ਸ਼ਾਮ ਨੂੰ ਅ, ਸੁਚਾਰੂ ਰੂਪ ਨਾਲ ਟੈਂਕਰਸ ਦੀ ਇਨਕਮਿੰਗ ਐਂਡ ਆਊਟਗੋਇੰਗ ਉਹ ਸ਼ੁਰੂ ਹੋ ਗਈ ਸੀਗੀ।
ਇਹ ਸਰ, ਅਫਵਾਹਾਂ ਸੋਸ਼ਲ ਮੀਡੀਆ ਦੇ ਵਿੱਚ ਚੱਲ ਰਹੀਆਂ ਸੀ, ਹਾਂ ਵੀ ਹੜਤਾਲ ਫਿਰ ਚੱਲ ਜਾਏਗੀ, ਟਰੱਕ ਆਪਰੇਟਰਾਂ ਦੀ ਕਿਹੜੀ ਹੜਤਾਲ ਹੈ, ਫਿਰ ਵੀ ਕਿਹੜੇ ਪੈਟਰੋਲ ਪੰਪ ਬੰਦ ਹੋਣਗੇ, ਲੋਕਾਂ ਨੂੰ ਫਿਰ ਵੀ ਇਸ ਦੇ ਉੱਤੇ।
ਨਹੀਂ ਨਹੀਂ, ਕੋ- ਕੋਈ ਕਿ- ਕਿਸੇ ਪੈਨਿਕ ਕਰਨ ਦੀ ਬਿਲਕੁਲ ਲੋੜ ਨਹੀਂ ਹੈ ਜੀ। ਹਰ ਚੀਜ਼ ਨਾਰਮਲ ਹੈ। ਤੁਸੀਂ ਸ਼ਹਿਰ ਦਾ ਅ, ਜਾਇਜ਼ਾ ਵੀ ਲੈ ਸਕਦੇ ਹੋ ਜੀ।
ਪੰਜਾਬ ਦੀ ਗੱਲ ਕਰੀਏ, ਇੱਥੋਂ ਜਲੰਧਰ ਤੋਂ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨਾ?
ਕੋਈ ਸੱਠ percent western of West Punjab ਨੂੰ ਜਾਂਦਾ ਹੈ ਤੇ ਉਹ ਜਾ ਰਿਹਾ ਜੀ ਹੁਣ।
ਟਰੱਕ ਯੂਨੀਅਨ ਵੱਲੋਂ ਪ੍ਰਧਾਨ ਹੈਪੀ ਸੰਧੂ ਵੱਲੋਂ ਵੀ ਕੱਲ੍ਹ ਇੱਕ ਵੀਡੀਓ ਵਾਇਰਲ ਕੀਤੀ।
ਇਨ ਇਨ ਸਾਰਿਆਂ ਨੂੰ ਅੰਗੇਜ ਕਰ ਲਿੱਤਾ ਗਿਆ ਜੀ। Thank you.
ਤੇ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਪੁਲਿਸ ਕਮਿਸ਼ਨਰ ਦੇ ਨਾਲ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਇੱਥੋਂ ਪੰਜਾਬ ਦੇ ਸੱਠ ਪਰਸੈਂਟ ਕਿਹੜਾ ਤੇਲ ਇੱਥੋਂ ਦੀ ਜਾਂਦਾ ਹੈਗਾ ਤੇ ਹੁਣ ਸਾਰਿਆਂ ਨਾਲ ਗੱਲਬਾਤ ਹੋ ਗਈ ਹੈ, ਕੋਈ ਵੀ ਹੁਣ ਨੈਚੁਰਲ ਕਿਹੜੀ ਹੈ ਅ, ਪੈਟਰੋਲ ਦੀ ਸੇਵਾ ਉਹ ਸਭ ਨੂੰ ਲੋਕਾਂ ਨੂੰ ਮਿਲਦੀ ਰਹੇਗੀ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।